ਤਿੰਨਾਂ ਭਰਾਵਾਂ ਦੀਆਂ ਤਿੰਨ ਕੋਠੀਆਂ, 1 ਰੁਪਈਆ ਇਹਨਾਂ ਨੂੰ ਨਹੀਂ ਦਿੱਤਾ। ਆਹ ਸਾਹਮਣੀ ਜ਼ਮੀਨ ਵੀ ਇਹਨਾਂ ਦੀ ਆ, ਆਹ ਤਿੰਨ ਪੈਲੀਆਂ, ਇਹਦਾ ਵੀ 1 ਰੁਪਈਆ ਨਹੀਂ ਦਿੱਤਾ ਤੇ ਪ੍ਰਸ਼ਾਸਨ ਜਿਹੜਾ ਵਾ ਕੋਠੀਆਂ ਢਾਉਣ ਵਾਸਤੇ ਤੇ ਆ ਗਿਆ। ਅਸੀਂ ਉਹਨੂੰ ਸਮਝਾ ਰਹੇ, ਸੁਸਾਈਡ ਨੋਟ ਸਾਡੇ ਆ ਹੱਥ 'ਚ ਫੜਾ ਗਿਆ ਜੇ ਆ ਵੀ ਜੇ ਮੇਰੇ ਪ੍ਰਸ਼ਾਸਨ ਜਿਹੜਾ ਮੈਨੂੰ ਪੈਸੇ ਦਿੱਤੇ ਤੋਂ ਬਿਨਾਂ ਇੱਥੇ ਆਉਂਦਾ ਵਾ, ਮੇਰੀਆਂ ਪੈਲੀਆਂ 'ਚ ਮੇਰੇ ਪਰਿਵਾਰ ਨੂੰ ਇੱਥੋਂ ਬੇਘਰ ਕਰਦਾ ਵਾ, ਤੇ ਮੈਂ ਸੁਸਾਈਡ ਕਰਾਂਗਾ। ਅਸੀਂ ਸਮਝਾ ਰਹੇ ਹਾਂ ਵੀ ਨਾ ਭਾਈ, ਇਹ ਕੋਈ ਮਸਲੇ ਦਾ ਹੱਲ ਨਹੀਂਗਾ। ਪਰ ਦੂਸਰੇ ਪਾਸੇ ਵੇਖਿਆ ਜਾਵੇ ਵੀ ਸਾਰੀ ਉਮਰ ਦੀ ਪੂੰਜੀ ਜਿਹੜੀ ਆ ਉਹਦੀ ਇਹੋ ਹੀ ਆ, ਘਰ ਵਾ, ਆ ਪੈਲੀ ਆ, ਤੇ ਪੈਲੀ ਵੀ ਬਿਨਾਂ ਪੈਸਿਆਂ ਤੋਂ ਮੱਲ ਲਈ ਤੇ ਘਰ ਵੀ ਜਦੋਂ ਢਾਉਣ ਆ ਗਏ, ਦੂਜੇ ਬੰਨੇ ਪ੍ਰਸ਼ਾਸਨ ਚੜ੍ਹ ਕੇ ਮਸ਼ੀਨਾਂ ਲੈ ਕੇ ਖਲੋਤਾ ਵਾ। ਦੱਸੋ ਇਸ ਮਸਲੇ ਦਾ ਹੱਲ ਕੀ ਆ? ਕਿਹੜੀ ਗੱਲ ਤੇ ਅਸੀਂ ਉਹਨੂੰ ਪ੍ਰਸ਼ਾਸਨ ਦੇ ਕਿਹੜੇ ਆਸ਼ਵਾਸਨ ਤੇ ਉਹਨੂੰ ਥੱਲੇ ਲਿਆਈਏ? ਪਰ ਅਗਲੇ ਦੀ ਭਾਵਨਾ ਸਮਝੋ ਵੀ ਜਿਹੜੀ ਸਾਰੀ ਉਮਰ ਦੀ ਕਮਾਈ ਆ ਉਹਦੀ, ਉਹ ਵੀ ਖਤਮ ਹੋ ਗਈ, ਘਰ ਢਾਉਣ ਨੂੰ ਵੀ ਆ ਗਏ, ਘਰੋਂ ਬੇਘਰ ਵੀ ਹੋਵਾਂਗੇ, ਪੈਲੀ ਵੀ ਚਲੀ ਗਈ, ਉਹਦੇ ਕੋਲ ਰਾਹ ਵੀ ਹੋਰ ਕੀ ਆ? ਸਰਕਾਰਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਜ਼ਰੂਰ। ਜੇ ਧੱਕਾ ਹੁੰਦਾ ਵਾ ਤੇ ਲੋਕ ਉੱਠਣਗੇ।
ਬਹੁਤ ਮਾੜਾ, ਤਿੰਨ ਕੋਠੀਆਂ ਪਾਈਆਂ, ਤਿੰਨੇ ਢਾਈ ਜਾਂਦੇ ਆ, ਜ਼ਮੀਨ ਦਾ ਕੱਖ ਨਹੀਂ ਦੇਣ ਡਏ।
ਕੌਣ ਢਾਹ ਰਿਹਾ ਤੁਹਾਡੀਆਂ ਕੋਠੀਆਂ?
ਸਰਕਾਰ ਹੀ ਢਾਹ ਰਹੀ ਆ ਤੇ ਮੁਫਤ ਲਈ ਜਾਂਦੇ ਆ, ਸਾਰੀ ਪੈਲੀ ਖਰਾਬ ਕਰ ਗਏ ਆ। ਕੋਠੀਆਂ ਤਾਂ ਕੱਖ ਨਹੀਂ ਦੇਣ ਡਏ, ਤਿੰਨ ਕੋਠੀਆਂ ਪਾਈਆਂ ਮੇਰੇ ਤਿੰਨਾਂ ਬੱਚਿਆਂ ਨੇ।
ਦੁਖੀ ਤੇ ਅਸੀਂ ਇੰਨੇ ਹੋਏ ਕਿ ਅੱਜ ਅਸੀਂ ਮਰਨ ਤੀਕਰ ਆ ਗਏ ਆ। ਜਾਂ ਅਸੀਂ ਅੱਜ ਮਰ ਜਾਣਾ ਤੇ ਜਾਂ ਅਸੀਂ ਇਹਦਾ ਕੋਈ ਹੱਲ ਕਰਕੇ ਛੱਡਣਾ ਜੀ।
ਉੱਦਾਂ ਹੀ ਮਰੇ ਆ। ਕੋਈ ਸਾਨੂੰ ਸਾਡੀ ਜ਼ਮੀਨ ਵੀ ਜਾ ਰਹੀ, ਸਾਡੀਆਂ ਕੋਠੀਆਂ ਵੀ ਜਾ ਰਹੀਆਂ, ਸਾਨੂੰ ਮੁਆਵਜ਼ਾ ਕੋਈ ਨਹੀਂ ਦੇ ਰਿਹਾ।
ਅਸੀਂ ਜੀਂਦਿਆਂ 'ਚ ਤੇ ਅੱਗੇ ਹੀ ਨਹੀਂ ਹੈਗੇ, ਮਰਿਆ ਜੀ ਆ।
ਅਸੀਂ ਇੱਦਾਂ ਵੀ ਮਰੇ ਆ ਤੇ ਉੱਦਾਂ ਵੀ ਮਰੇ ਆ। ਅਸੀਂ ਤੇਲ ਪਾ ਕੇ ਉੱਤੇ ਸਾਰੇ ਪਰਿਵਾਰ ਨੇ ਅੱਗ ਲਾ ਲੈਣੀ, ਖਤਮ ਹੋ ਜਾਣਾ ਅੱਜ।
4 ਸਾਲ ਹੋ ਗਏ ਸਾਨੂੰ ਇਸ
ਹਾਂਜੀ,
ਸਾਡਾ ਡੀਸੀ,
ਗੱਦੀ ਦੇ ਵਿੱਚ ਪਾਇਆ।
ਜਥੇਬੰਦੀ ਵੀ ਇੱਥੇ ਪਹੁੰਚੀ ਹੈ ਜੀ, ਜਥੇਬੰਦੀ ਵੀ ਪਹੁੰਚੀ ਹੈ ਤੇ ਉਹਨਾਂ ਦੀ ਗੱਲਬਾਤ ਸੁਣਨੇ ਆ।
ਜ਼ਿਲ੍ਹੇ ਦਾ ਡੀਸੀ।
ਹਾਂਜੀ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ ਕਾਲਾਵਾਲਾ, ਖਜ਼ਾਨਚੀ ਜ਼ੋਨ ਸਠਿਆਲੀ ਪੁਲ, ਜ਼ਿਲ੍ਹਾ ਗੁਰਦਾਸਪੁਰ। ਵੇਖੋ ਜੀ, ਜਿਵੇਂ ਗੌਰਮੈਂਟ ਦਾ ਕਾਨੂੰਨ ਆ, ਇੱਕ ਰੈਂਕ ਇੱਕ ਪੈਨਸ਼ਨ, ਇੱਕ ਰੈਂਕ ਇੱਕ ਤਨਖਾਹ, ਇਸੇ ਤਰ੍ਹਾਂ ਹੀ ਇਹ ਕੋਠੀਆਂ ਦਾ ਵੀ ਜਿਹਦਾ ਥੋੜ੍ਹਾ ਹਿੱਸਾ ਆ ਜਾਂਦਾ ਜਾਂ ਬਹੁਤਾ ਆ ਜਾਂਦਾ, ਇਹਨਾਂ ਨੂੰ ਸਾਰਿਆਂ ਨੂੰ ਬਰਾਬਰ ਪੈਸੇ ਮਿਲਣੇ ਚਾਹੀਦੇ ਆ। ਅਸੀਂ ਅੱਜ ਖੜ੍ਹੇ ਹਾਂ ਕੋਟ ਧੰਦਲ ਦੇ ਪਿੰਡ ਕਾਬਲ, ਕੋਟ ਧੰਦਲ ਦੇ ਵਿੱਚ, ਜਿੱਥੇ ਕਾਬਲ ਸਿੰਘ ਦੀਆਂ ਕੋਠੀਆਂ ਦਾ ਲਗਭਗ ਤੀਜਾ ਹਿੱਸਾ ਆਇਆ ਅਤੇ ਉਹਨਾਂ ਨੂੰ ਦਾ ਇੱਕ ਨਿਗੂਣਾ ਜਿਹਾ ਮੁਆਵਜ਼ਾ ਬਣਾਇਆ। ਪਰ ਸਲਾਹਪੁਰ ਦੇ ਵਿੱਚ ਇੱਕ ਕੋਠੀ ਇੱਦਾਂ ਦੀ ਆ ਜਿਹੜੀ ਬਹੁਤ ਦੂਰ ਆ, ਉਹਦੇ ਵਿਹੜੇ 'ਚੋਂ ਦੀ ਸੜਕ ਲੰਘੀ ਆ ਅਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਉਹਦਾ 85 ਲੱਖ ਰੁਪਈਆ ਉਹਨਾਂ ਨੂੰ ਦਿੱਤਾ। ਇਹ ਬਹੁਤ ਵੱਡੀ ਇਹਦੇ ਵਿੱਚ ਧਾਂਦਲੀ ਹੋਈ ਆ। ਇਹਦੀ ਕਿਸੇ ਸਿਟਿੰਗ ਜੱਜ ਜਾਂ ਰਿਟਾਇਰ ਜੱਜ ਕੋਲ ਇਹਦੀ ਇਨਕੁਆਇਰੀ ਕਰਾਉਣੀ ਚਾਹੀਦੀ। ਇਹਦੇ ਵਿੱਚ ਬਹੁਤ ਘਪਲੇ ਨਿਕਲਣਗੇ। ਇਹ ਤੋਂ ਇਲਾਵਾ ਇਹ ਕੋਟ ਤੁਗਲ ਵਾਲੇ ਵੀ ਇੱਕ ਕੋਠੀ ਇੱਦਾਂ ਦੀ ਹੈਗੀ ਆ। ਸਲਾਹਪੁਰ ਦੇ ਵਿੱਚ ਸਫੈਦਿਆਂ ਦੇ ਸਾਗਵਾਨ ਬਣ ਗਏ ਆ ਪ੍ਰਸ਼ਾਸਨ ਦੀ ਮਦਦ ਨਾਲ, ਉਹਨਾਂ ਦੀ ਮਿਲੀ ਭੁਗਤ ਨਾਲ। ਜਿੱਥੇ ਸੌਦੇ ਸਾਰਾ ਕੁਛ ਪਤਾ ਸਾਡੇ ਨਾਲ, ਅਸੀਂ ਤੁਹਾਡਾ ਸਾਥ ਦੇਵਾਂਗੇ, ਇਨਕੁਆਇਰੀ ਕਰੋ, ਸਭ ਕੁਛ ਆ ਜਾਏਗਾ। ਅਤੇ ਇਹ ਪਰਿਵਾਰ ਤੇ ਇੰਨਾ ਦੁਖੀ ਜੇ, ਇਹ ਵੇਖ ਲਓ ਸਾਰਾ ਕੁਛ ਇੱਕ ਉੱਤੇ
ਥਾਣੇ ਵਾਲੇ ਵਿੱਚ ਹੈਗੀ, ਥਾਣੇ ਵਾਲੇ 'ਚ ਵੀ ਹੈਗੀ।
ਅਸੀਂ ਸਾਰੀ ਰਾਤ ਸੌਂਦੇ ਨਹੀਂ ਵੀ ਸਾਡੇ ਨਾਲ ਪਤਾ ਨਹੀਂ ਕੀ ਬਣ ਜਾਣਾ।
ਚੜ੍ਹਿਆ ਅਤੇ ਇਹਨਾਂ ਵੀ ਪੈਟਰੋਲ ਫੜਿਆ।
ਅਸੀਂ ਬੱਚੇ ਲੈ ਲੈ ਸਾਰੀ ਸਾਰੀ ਰਾਤ ਜਾਗਦੇ ਰਹਿੰਦੇ ਆ।
ਜੇ ਕੋਈ ਇੱਦਾਂ ਦਾ ਨੁਕਸਾਨ ਹੋਏਗਾ ਤਾਂ ਉਹਦਾ ਪ੍ਰਸ਼ਾਸਨ ਜ਼ਿੰਮੇਦਾਰ ਹੋਏਗਾ।
ਇਹ ਜਿਹੜਾ ਹਾਈਵੇ ਲੰਘਣ ਡਿਆ ਵਾ, ਬਿਲਕੁਲ ਇਹਨਾਂ ਦੇ ਮਕਾਨਾਂ ਦੇ ਵਿੱਚੋਂ ਦੀ ਲੰਘਣ ਡਿਆ ਵਾ। ਦੂਸਰੀ ਗੱਲ ਵਾ, ਸਲਾਹਪੁਰ 100 ਮੀਟਰ ਰੋਡ ਤੋਂ ਲਾਂਭੇ ਕੋਠੀ, ਉਹਦਾ 85 ਲੱਖ ਰੁਪਈਆ ਪਾਇਆ ਗਿਆ ਪ੍ਰਸ਼ਾਸਨ ਨੇ। ਉਹ ਕਿਹੜੇ ਤਰੀਕੇ ਨਾਲ ਪਿਆ ਵਾ? ਉਹ ਮਿਲੀ ਭੁਗਤ ਨਾਲ ਪਿਆ ਵਾ? ਉਹ ਚੋਂ ਕਿੰਨੀ ਕਮਿਸ਼ਨ ਖਾਧੀ ਗਈ, ਕਿੰਨੇ ਘਪਲੇ ਹੋਏ ਆ। ਜਿੱਥੇ ਸਫੈਦਿਆਂ ਦੇ ਦਰਖਤ ਸੀ, ਉੱਥੇ ਸਾਗਵਾਨ ਦੇ ਪਾਏ ਗਏ ਆ। ਮਤਲਬ ਕਾਫੀ ਧਾਂਦਲੀਆਂ ਹੋਈਆਂ ਤੇ ਜਿੱਥੇ ਅਸਲ ਪੈਸੇ ਦੇਣੇ ਬਣਦੇ ਆ, ਉੱਥੇ ਪ੍ਰਸ਼ਾਸਨ ਪਿੱਛੇ ਜਾਣ ਡਿਆ ਵਾ, ਕਿਉਂਕਿ ਇਹਨਾਂ ਨੇ ਧੱਕੇ ਨਾਲ ਧੱਕੇਸ਼ਾਹੀ ਕਰਨ ਡੇ ਆ, ਵੱਟਾਂ ਪਾਉਣ ਡੇ ਆ ਵੱਡੀਆਂ ਵੱਡੀਆਂ, ਉੱਥੇ ਪੈਸੇ ਵੀ ਨਹੀਂ ਦਿੱਤੇ ਕਿਸਾਨਾਂ ਨੂੰ, ਪੇਮੈਂਟ ਵੀ ਨਹੀਂ ਦਿੱਤੀ। ਜੇ ਕੋਈ ਨੁਕਸਾਨ ਹੋ ਗਿਆ ਇਸ ਪਰਿਵਾਰ ਦਾ ਤੇ ਇਹਦਾ ਜ਼ਿਲ੍ਹੇ ਦਾ ਡੀਸੀ ਜ਼ਿੰਮੇਵਾਰ ਹੋਊਗਾ।